ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਬੰਧ ਵਿੱਚ ਹੈ। ਨਮਸਕਾਰ ਕਰਨੇ ਆ ਪਾਤਸ਼ਾਹ ਨੂੰ, ਕੋਟ ਕੋਟ ਵਾਰ ਨਮਸਕਾਰ। ਸਭ ਤੋਂ ਪਹਿਲਾਂ ਇਹ ਵੇਖੋ ਕਿ ਗੁਰੂ ਵਿਅਕਤੀ ਹੈ ਜਾਂ ਗੁਰੂ ਇੱਕ ਸ਼ਖਸੀਅਤ ਹੈ, ਇੱਕ ਸ਼ਕਤੀ ਹੈ। ਜਿਹੜਾ ਸਾਡਾ ਮੰਨਣਾ, ਸਾਡਾ ਪੂਜਣਾ, ਉਹ ਢੰਗ ਤਰੀਕਾ ਜਿਹੜਾ ਅਸੀਂ ਲੈ ਕੇ ਚੱਲ ਰਹੇ ਹਾਂ, ਉਹ ਐਦਾਂ ਦਾ ਲੈ ਕੇ ਚੱਲ ਰਹੇ ਹਾਂ ਜਿਵੇਂ ਇੱਕ ਵਿਅਕਤੀ ਦੀ ਪੂਜਾ ਕਰਨੀ ਹੋਵੇ, ਪਰ ਗੁਰੂ ਵਿਅਕਤੀ ਨਹੀਂ ਹੈ। ਜੇ ਗੁਰੂ ਨੂੰ ਵਿਅਕਤੀ ਮੰਨ ਵੀ ਲਓ ਤੇ ਫਿਰ ਇਹ ਵੀ ਮੰਨਣਾ ਪਏਗਾ ਕਿ ਗੁਰੂ ਮਰਦ ਜਾਮੇ ਵਿੱਚ ਜਾਂ ਔਰਤ ਜਾਮੇ ਵਿੱਚ ਹੈ। ਨੰਬਰ ਦੋ, ਜਿਹਨੂੰ ਮਰਦ ਜਾਂ ਔਰਤ ਦਾ ਜਾਮਾ ਦੇ ਲੋਗੇ, ਠਹਿਰਾ ਲੋਗੇ, ਫਿਰ ਇਹ ਵੀ ਮੰਨਣਾ ਪਏਗਾ ਵੀ ਕਦੇ ਨਾ ਕਦੇ ਕੋਈ ਨਾ ਕੋਈ ਉਹਨੂੰ ਰੋਗ ਵੀ ਲੱਗੇਗਾ। ਫਿਰ ਇਹ ਵੀ ਮੰਨਣਾ ਪਏਗਾ ਕਿ ਉਹ ਹੁਣ ਬੱਚਾ ਹੈ, ਜਵਾਨ ਹੈ, ਬਿਰਧ ਹੈ, ਤੇ ਫਿਰ ਇਹ ਵੀ ਮੰਨਣਾ ਪਏਗਾ ਵੀ ਇੱਕ ਦਿਨ ਆਏਗਾ ਜਦ ਉਹ ਖਤਮ ਹੋ ਜਾਏਗਾ, ਦੁਨੀਆ ਤੋਂ ਚਲਾ ਜਾਏਗਾ। ਪਰ ਸਾਡਾ ਗੁਰੂ ਇਹ ਸ਼ਬਦ, ਸਾਡਾ ਗੁਰੂ ਇਹ ਗਿਆਨ, ਗਿਆਨ ਪੈਦਾ ਤੇ ਹੋਇਆ ਪਰ ਪਰ ਇਹਦਾ ਅੰਤਲਾ ਸਮਾਂ ਨਹੀਂ ਆਉਣਾ, ਕਿਉਂਕਿ ਗਿਆਨ ਕਦੇ ਮਰਦਾ ਨਹੀਂ ਹੈ। ਗਿਆਨ ਜਿੰਦਾ ਰਹਿੰਦਾ ਹੈ, ਹਰ ਵਕਤ ਜਿੰਦਾ ਰਹਿੰਦਾ ਹੈ। ਸਿੱਖਾਂ ਕੋਲ ਬੜਾ ਵੱਡਾ ਇੱਕ ਮਾਣ ਸੀ, ਫਖਰ ਵਾਲੀ ਗੱਲ ਸੀ, ਮਾਣ ਵਾਲੀ ਗੱਲ ਸੀ, ਸੀ ਨਹੀਂ ਹੁਣ ਵੀ ਹੈ ਕਿ ਸਾਡਾ ਗੁਰੂ ਹੈ ਗਿਆਨ ਗੁਰੂ। ਪਰ ਸਾਨੂੰ ਗਿਆਨ ਦੇ ਸ਼ਾਗਿਰਦ ਹੋਣ ਦੇ ਨਾਤੇ ਅਗਿਆਨੀ ਨਹੀਂ ਸੀ ਹੋਣਾ ਚਾਹੀਦਾ, ਬੇਸਮਝ ਨਹੀਂ ਸੀ ਹੋਣਾ ਚਾਹੀਦਾ। ਪਰ ਸਾਡਾ ਕਿਰਦਾਰ, ਸਾਡਾ ਵਿਹਾਰ ਸ਼ਰਧਾ ਦੇ ਨਾਂ ਦੇ ਉੱਤੇ ਬੇਸਮਝੀ ਵਾਲਾ ਲੋਕਾਂ ਦੇ ਸਾਹਮਣੇ ਆਉਂਦਾ ਹੈ। ਉਹ ਮੈਂ ਅੱਗੇ ਗੱਲ ਕਰਾਂਗਾ ਕਿਵੇਂ ਅਸੀਂ ਅੰਨ੍ਹੀ ਸ਼ਰਧਾ ਦੇ ਨਾਂ ਦੇ ਉੱਤੇ ਧੋਖਾ ਦੇਣ ਦਾ ਯਤਨ ਕਰ ਰਹੇ ਹਾਂ, ਤੇ ਕਿਹਨੂੰ? ਆਪਣੇ ਆਪ ਨੂੰ। ਗੁਰੂ ਇਹ ਕਹਿੰਦਾ ਹੈ, ਗਿਆਨ ਇਹ ਕਹਿੰਦਾ ਹੈ, ਸ਼ਬਦ ਇਹ ਕਹਿੰਦਾ ਹੈ ਵੀ ਇਹਦੇ ਨਾਲ ਤੁਹਾਡੀ ਤਰੱਕੀ ਹੋਏਗੀ, ਪਰ ਕਿੱਥੋਂ? ਅੰਦਰੋਂ ਤਰੱਕੀ ਹੋਏਗੀ। ਗਿਆਨ ਕਿੱਥੇ ਰਹਿਣਾ? ਤੁਹਾਡੇ ਅੰਦਰ ਰਹਿਣਾ, ਦਿਮਾਗ ਵਿੱਚ ਰਹਿਣਾ। ਦਿਮਾਗ ਦੇ ਨਾਲ ਸਾਰੇ ਤਰੱਕੀ ਦੇ ਦਰਵਾਜ਼ੇ ਖੁੱਲ੍ਹਦੇ ਨੇ। ਪਰ ਅਸੀਂ ਕੀ ਕਰ ਲਿਆ ਵੀ ਉਸ ਗਿਆਨ ਨੂੰ ਆਪਣੇ ਅੰਦਰ ਅਪਲਾਈ ਕਰਨ ਦੀ ਬਜਾਏ, ਆਪਣੇ ਦਿਮਾਗ ਵਿੱਚ ਭਰਨ ਦੀ ਬਜਾਏ, ਅਸੀਂ ਗਿਆਨ ਨੂੰ ਰੁਮਾਲਿਆਂ ਦੇ ਹੇਠ ਨਾ ਬੰਦ ਕਰਕੇ ਰੱਖ ਲਿਆ, ਗੁਰਦੁਆਰੇ ਦੀ ਚਾਰ ਦੀਵਾਰੀ ਦੇ ਅੰਦਰ ਬੰਦ ਕਰਕੇ ਰੱਖ ਲਿਆ, ਤੇ ਉਹਦੇ ਨਾਲ ਸਾਂਝ ਪਾਉਣ ਦਾ ਜਿਹੜਾ ਤੌਰ ਤਰੀਕਾ ਹੈ ਉਹ ਇਹ ਅਪਣਾ ਲਿਆ ਵੀ ਜਿਵੇਂ ਆਉਣਾ ਹੈ ਬੰਦੇ ਦੀ ਤਰ੍ਹਾਂ, ਜਿਵੇਂ ਕੋਈ ਬੰਦੇ ਨੂੰ ਮੱਥਾ ਟੇਕਦਾ ਹੈ, ਮੂਰਤੀ ਨੂੰ ਮੱਥਾ ਟੇਕਦਾ ਹੈ, ਆਉਣਾ ਹੈ, ਮੱਥਾ ਟੇਕਣਾ ਹੈ, ਹੁਕਮਨਾਮਾ ਪੜ੍ਹਨਾ ਹੈ, ਮੰਨਣਾ ਨਹੀਂ, ਸਿਰਫ ਪੜ੍ਹਨਾ ਹੈ, ਪ੍ਰਸ਼ਾਦ ਲੈਣਾ ਹੈ, ਚਲੇ ਜਾਣਾ ਹੈ। ਬਸ ਅਸੀਂ ਇੱਦਾਂ ਮੰਨ ਲਿਆ। ਤੇ ਵੱਧ ਤੋਂ ਵੱਧ ਵੱਧ ਫਿਰ ਸਾਡਾ ਮੰਨਣ ਦਾ ਇਹ ਹੁੰਦਾ ਹੈ, ਦੁੱਧ ਦੀ ਕੈਨ ਲੈ ਆਏ, ਰਾਸ਼ਨ ਲੈ ਆਏ, ਰੁਮਾਲਾ ਲੈ ਆਏ, ਏਸੀ ਪੱਖਾ ਲਵਾਇਆ, ਇੱਦਾਂ ਦਾ ਕੰਮ ਕਰ ਦਿੱਤਾ ਤੇ ਅਸੀਂ ਕਹਿ ਦਿੱਤਾ ਵੀ ਅਸੀਂ ਬੜੇ ਸੱਚੇ ਸ਼ਰਧਾਲੂ ਬਣ ਗਏ ਹਾਂ।
ਗੁਰੂ ਨੂੰ ਜਿਹੜਾ ਸ਼ਬਦ ਗੁਰੂ ਹੈ, ਜਿਹੜਾ ਗਿਆਨ ਗੁਰੂ ਹੈ, ਉਸ ਗੁਰੂ ਨੂੰ ਨਾ ਤੇ ਕਿਸੇ ਜੋਤ ਦੀ ਲੋੜ ਹੈ। ਉਹ ਖੁਦ ਹੀ ਜਗਦੀ ਜੋਤ ਹੈ। ਗਿਆਨ ਜੋਤ ਹੀ ਹੁੰਦਾ ਹੈ। ਗਿਆਨ ਹੁੰਦਾ ਕੀ? ਜੋਤ ਹੀ ਹੈ। ਕਿਸੇ ਬੰਦੇ ਦੇ ਕੋਲ ਬਹੁਤ ਗਿਆਨ ਹੋਵੇ, ਆਪਾਂ ਕੀ ਕਹਿੰਦੇ ਆ ਵੀ ਇਹਦੇ ਅੰਦਰ ਗਿਆਨ ਦੀ ਜੋਤ ਜਗ ਰਹੀ ਹੈ, ਬੜਾ ਗਿਆਨ ਹੈ, ਲਟ ਲਟ ਕਰਕੇ ਬਲਦਾ ਇਹਦੇ ਅੰਦਰੋਂ ਗਿਆਨ। ਨਾ ਤੇ ਬਾਹਰਲੀਆਂ ਜੋਤਾਂ ਦੀ ਗੁਰੂ ਨੂੰ ਲੋੜ ਹੈ, ਨਾ ਗੁਰੂ ਨੂੰ ਇਹ ਲੋੜ ਹੈ ਵੀ ਉਹਦੇ ਕੋਲ ਧੂਪ ਲਾਈ ਜਾਏ, ਨਾ ਗੁਰੂ ਨੂੰ ਇਹ ਲੋੜ ਹੈ ਵੀ ਉਹਦੇ ਕੋਲ ਏਸੀ ਲਾਇਆ ਜਾਏ, ਉਹਨੂੰ ਪੱਖਾ ਲਾਇਆ ਜਾਏ। ਗਿਆਨ ਨਾ ਉਹਨੂੰ ਏਸੀ ਦੀ ਲੋੜ, ਨਾ ਹੀਟਰ ਦੀ ਲੋੜ, ਨਾ ਪੱਖੇ ਦੀ ਲੋੜ, ਨਾ ਧੂਪ ਦੀ ਲੋੜ, ਨਾ ਬੱਤੀ ਦੀ ਲੋੜ। ਗਿਆਨ ਦੀ ਕਦਰ ਉਦੋਂ ਪੈਂਦੀ ਜਦੋਂ ਗਿਆਨ ਨੂੰ ਤੁਸੀਂ ਦਿਮਾਗ ਦੇ ਅੰਦਰ ਭਰ ਲੈਂਦੇ ਹੋ। ਚਲੋ ਮੈਂ ਇੱਕ ਐਗਜ਼ਾਮਪਲ ਦੇਣਾ, ਪਾਣੀ ਦਾ ਇੱਕ ਘੜਾ ਭਰਿਆ ਹੋਵੇ, ਪਾਣੀ ਦਾ ਕੁੰਭ ਹੋਵੇ, ਘੜਾ ਹੋਵੇ, ਉਸ ਪਾਣੀ ਦੇ ਘੜੇ ਨੂੰ ਬਹੁਤ ਸੁੰਦਰ ਇੱਕ ਰੁਮਾਲ ਦੇ ਨਾਲ ਲਪੇਟ ਕੇ ਰੱਖ ਦਿਓ ਘਰ ਦੇ ਅੰਦਰ ਔਰ ਕਿਸੇ ਜਗ੍ਹਾ ਤੇ ਰੱਖ ਦਿਓ। ਪਾਣੀ ਪੀਣ ਯੋਗ ਹੈ, ਬੜਾ ਮਿੱਠਾ ਪਾਣੀ ਹੈ, ਚੰਗਾ ਪਾਣੀ ਹੈ। ਤੋ ਖੈਰ, ਹੁਣ ਪਾਣੀ ਦੇ ਕੋਲ ਧੂਪ ਧਖਾਓ, ਪਾਣੀ ਨੂੰ ਮੱਥਾ ਟੇਕੀ ਜਾਓ। ਇਹਦੇ ਨਾਲ ਦੂਜੀ ਐਗਜ਼ਾਮਪਲ ਰੱਖ ਲੈਨੇ, ਭੋਜਨ ਬਣਾ ਕੇ ਉਹ ਵੀ ਪਰੋਸ ਕੇ ਪਾਣੀ ਦੇ ਨਾਲ ਰੱਖ ਦਿਓ। ਉਹਨੂੰ ਖਾਓ ਨਾ, ਪਾਣੀ ਨੂੰ ਪੀਓ ਨਾ, ਧੂਪ ਦੇਈ ਜਾਓ, ਰੁਮਾਲੇ ਚੜਾਈ ਜਾਓ, ਉਹਦੇ ਕੋਲ ਜੋਤਾਂ ਜਗਾਈ ਜਾਓ। ਪਰ ਜਿਹੜਾ ਕੰਮ ਹੈ ਵੀ ਭੋਜਨ ਖਾਣ ਦੇ ਨਾਲ ਭੁੱਖ ਮਰਨੀ, ਉਹ ਖਾ ਨਹੀਂ ਰਹੇ। ਪਾਣੀ ਪੀਣ ਦੇ ਨਾਲ ਪਿਆਸ ਨੇ ਬੁਝਣਾ, ਉਹ ਪੀ ਨਹੀਂ ਰਹੇ। ਇਹੀ ਹਾਲ ਅਸੀਂ ਗੁਰੂ ਦੇ ਨਾਲ ਕਰ ਰਹੇ ਹਾਂ। ਗੁਰੂ ਦਾ ਗਿਆਨ ਵਰਤੋਂ ਵਿੱਚ ਨਹੀਂ ਲਿਆ ਰਹੇ। ਉਹ ਕਿੱਥੋਂ ਪਤਾ ਲੱਗ ਰਿਹਾ? ਸਾਡੀਆਂ ਆਦਤਾਂ ਤੋਂ। ਸਾਡੀਆਂ ਆਦਤਾਂ ਨਹੀਂ ਬਦਲ ਰਹੀਆਂ, ਵਰਤੋਂ ਵਿੱਚ ਨਹੀਂ ਲਿਆ ਰਹੇ। ਬਸ ਉਹਨੂੰ ਧੂਪ ਦੇ ਰਹੇ ਹਾਂ, ਹੀਟਰ ਦੇ ਰਹੇ ਹਾਂ, ਪੱਖਾ ਦੇ ਰਹੇ ਹਾਂ, ਅਗਰਬੱਤੀਆਂ ਦੇ ਰਹੇ ਹਾਂ, ਇਹ ਤੋਂ ਵੱਧ ਕੁਝ ਨਹੀਂ। ਇਹ ਤੇ ਇਦਾਂ ਹੀ ਹੋਇਆ ਵੀ ਭੋਜਨ ਬਣਾਇਆ ਹੈ ਪਰ ਉਹਨੂੰ ਧੂਪ ਬੱਤੀ ਕਰੀ ਜਾ ਰਹੇ ਹਾਂ, ਖਾ ਨਹੀਂ ਰਹੇ। ਮੈਂ ਗੱਲ ਕਰ ਰਿਹਾ ਸਾਂ ਗੁਰੂ ਦੇ ਕੱਦ ਕਾਠ ਦੇ ਮੁਤਾਬਕ ਜਦੋਂ ਸਰੀਰਾਂ ਵਿੱਚ ਗੁਰੂ ਰਹੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ, ਉਹਨਾਂ ਦਾ ਸਾਰਿਆਂ ਦਾ ਕੱਦ ਬਰਾਬਰ ਨਹੀਂ ਸੀ। ਕੱਦ ਕਾਠ ਦੇ ਮੁਤਾਬਕ ਉਹਨਾਂ ਨੂੰ ਪਜਾਮੇ ਦੀ, ਚੋਲੇ ਦੀ ਲੋੜ ਜਿਹੜੀ ਪਈ, ਉਹਨਾਂ ਦੇ ਮੁਤਾਬਕ ਪਈ, ਕੱਦ ਕਾਠ ਦੇ ਮੁਤਾਬਕ। ਅੱਜ ਜਿਹੜਾ ਗੁਰੂ ਦਾ ਸਰੀਰ ਏ, ਉਹ ਹੈ ਸਰੀਰ ਏ ਕਾਗਜ਼ ਵਾਲਾ। ਉਹਦੇ ਉੱਤੇ ਲਿਖੀ ਜਿਹੜੀ ਬਾਣੀ ਏ, ਉਹਦਾ ਨਾਂ ਹੈ ਸ਼ਬਦ, ਉਹਦਾ ਨਾਂ ਹੈ ਗੁਰੂ ਬਾਣੀ, ਉਹਦਾ ਨਾਂ ਹੈ ਗਿਆਨ। ਖੈਰ, ਹੁਣ ਅੱਜ ਸਾਨੂੰ ਸੰਭਾਲਣ ਦੀ ਕੀ ਲੋੜ ਹੈ? ਗੁਰੂ ਸਰੀਰ ਨੂੰ ਅੱਜ ਕਿਹੜੀ ਲੋੜ ਹੈ ਸੰਭਾਲ ਦੀ? ਪਾਣੀ ਤੋਂ ਬਚਾਓ। ਅੱਜ ਗੁਰੂ ਸਰੀਰ ਨੂੰ ਲੋੜ ਹੈ ਕੋਈ ਕੀੜਾ ਨਾ ਲੱਗੇ, ਇਹਨਾਂ ਚੀਜ਼ਾਂ ਤੋਂ ਬਚਾਓ, ਉਹਦੀ ਸਫਾਈ ਕਰੋ। ਪਰ ਅਸੀਂ ਉਹਨੂੰ ਆਮ ਪੰਜ ਤੱਤਾਂ ਦੇ ਸਰੀਰ ਦੇ ਤਰ੍ਹਾਂ ਪੂਜਣਾ ਚਾਹੁੰਦੇ ਹਾਂ, ਜਿਹੜਾ gurmat ਦੇ ਅਕੋਰਡਿੰਗ ਸਹੀ ਨਹੀਂ ਹੈ।
ਇੱਕ ਗੱਲ ਮੈਂ ਇੱਥੇ ਹੋਰ ਕਰ ਦਿਆਂ, ਤੁਸੀਂ ਗੁਰੂ ਦੇ ਕੋਲ ਆਉਂਦੇ ਹੋ ਤੇ ਗੁਰੂ ਦੇ ਕੋਲ ਆਣ ਕੇ ਬੰਦੇ ਦੀ ਤਰ੍ਹਾਂ ਗੁਰੂ ਨੂੰ ਭੋਜਨ ਖਵਾਉਣਾ ਚਾਹੁੰਦੇ ਹੋ, ਉਹ ਨਹੀਂ ਖਾਂਦੇ। ਚਲੋ ਮੈਂ ਹੋਰ ਗੱਲ ਕਰ ਦਿਆਂ, ਕਈ ਵਾਰੀ ਨਾ ਲੋਕ ਕਹਿੰਦੇ ਨੇ ਵੇਖੋ ਜੀ ਸਾਡੇ ਗੁਰੂ ਭੋਜਨ ਛਕਦੇ ਨੇ। ਠੀਕ ਹੈ, ਤੁਹਾਡੀ ਗੱਲ ਨੂੰ ਵੱਡਾ ਕਰ ਦਿੰਦੇ ਹਾਂ। ਅਗਰ ਤੁਹਾਡੇ ਗੁਰੂ ਭੋਜਨ ਛਕਦੇ ਨੇ ਤੇ ਫਿਰ ਗੁਰੂ ਨੂੰ ਇਸ਼ਨਾਨ ਦੀ ਵੀ ਤੇ ਲੋੜ ਪੈਂਦੀ ਹੈ ਨਾ। ਸਭ ਤੋਂ ਵੱਡਾ ਜ਼ਿਆਦਾ ਰੋਜ਼-ਰੋਜ਼ ਜਿਹੜੀ ਲੋੜ ਪੈਂਦੀ ਹੈ ਨਾ, ਉਹ ਪਾਣੀ ਦੀ ਲੋੜ ਪੈਂਦੀ ਹੈ। ਪਰ ਜਿਹੜਾ ਗੁਰੂ ਗਿਆਨ, ਗੁਰੂ ਸ਼ਬਦ, ਗੁਰੂ ਬਾਣੀ ਦੇ ਕੋਲ ਹੈ, ਇਸ ਵਕਤ ਸਰੀਰਕ ਜਾਮਾ ਹੈ, ਉਹਦੇ ਉੱਤੇ ਪਾਣੀ ਦੀਆਂ ਬੂੰਦਾਂ ਪੈਣਗੀਆਂ, ਕਾਗਜ਼ ਗਲ ਜਾਏਗਾ। ਫਿਰ ਗੁਰੂ ਨੂੰ ਇਸ਼ਨਾਨ ਵੀ ਕਰਾ ਲਿਆ ਕਰੋ। ਨਾ ਗੁਰੂ ਦਾਤਨ ਕਰੇ, ਨਾ ਕੁਰਲਾ ਕਰੇ, ਨਾ ਲੈਟਰਿੰਗ ਜਾਏ, ਨਾ ਬਾਥਰੂਮ ਜਾਏ, ਤੇ ਬਸ ਇੰਨਾ ਕੁ ਮੰਨ ਲੈਣਾ ਜੀ ਗੁਰੂ ਭੋਜਨ ਛਕਦੇ ਨੇ, ਗੁਰੂ ਭੋਜਨ ਛਕਦੇ ਨੇ। ਪਿਆਰਿਓ, ਇਹ ਸਾਡਾ ਇੱਕ ਕੌਮੀ ਵਿਧਾਨ ਹੈ ਕਿ ਜਦੋਂ ਪ੍ਰਸ਼ਾਦ ਬਣਾਉਣਾ ਹੈ ਤੇ ਉਹਦੇ ਵਿੱਚ ਕਿਰਪਾਨ ਭੇਟ ਕਰਨੀ, ਇਹ ਕੌਮੀ ਵਿਧਾਨ ਹੈ। ਇਹ ਹੋਰ ਕੁਛ ਨਹੀਂ, ਇਸ ਤੋਂ ਵੱਧ ਕੌਮੀ ਵਿਧਾਨ ਹੈ, ਸਾਰਿਆਂ ਨੂੰ ਵਰਤਾਇਆ ਜਾਣਾ। ਖੈਰ, ਜੋ ਮੈਂ ਗੱਲ ਕਰ ਰਿਹਾ ਵੀ ਜੇ ਗੁਰੂ ਨੂੰ ਵਿਅਕਤੀ ਦੀ ਤਰ੍ਹਾਂ ਮੰਨਣਾ ਹੈ ਤੇ ਫਿਰ ਇਹ ਤੇ ਨਹੀਂ ਨਾ ਵੀ ਅੱਧਾ ਵਿਅਕਤੀ ਦੀ ਤਰ੍ਹਾਂ ਮੰਨ ਲਓ ਤੇ ਅੱਧਾ ਨਾ ਮੰਨੋ। ਫਿਰ ਵਿਅਕਤੀ ਨੂੰ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਦਾਤਨ, ਕੁਰਲਾ, ਇਸ਼ਨਾਨ, ਪਾਨ, ਕਿਰਿਆ ਸੋਧਣ ਦੀ ਲੋੜ ਹੁੰਦੀ ਹੈ। ਸਾਡੇ ਗੁਰੂ ਇਹ ਸਭ ਕੁਝ ਨਹੀਂ ਕਰਦੇ। ਤੋ ਮੈਂ ਅਖੀਰ ਤੇ ਇੱਕ ਗੱਲ ਕਹਿ ਦਿਆਂ, ਗੁਰੂ ਗਿਆਨ ਹੈ, ਗੁਰੂ ਸ਼ਕਤੀ ਹੈ। ਗੁਰੂ ਨੂੰ ਏਸੀ ਦੀ ਲੋੜ ਨਹੀਂ, ਗੁਰੂ ਨੂੰ ਪੱਖੇ ਦੀ ਲੋੜ ਨਹੀਂ, ਇਹ ਤੁਹਾਡੀ ਸ਼ਰਧਾ ਦੇ ਥੱਲੇ ਸਭ ਕੁਝ ਆਉਂਦਾ ਹੈ। ਤੁਸੀਂ ਗੁਰੂ ਨੂੰ ਇਹ ਸਭ ਕੁਝ ਦਿੰਦੇ ਹੋ ਪਰ ਮੰਨਦੇ ਬਿਲਕੁਲ ਵੀ ਨਹੀਂ। ਤੁਸੀਂ ਗੁਰੂ ਨੂੰ ਮੱਥਾ ਟੇਕ ਰਹੇ ਹੋ, ਗੁਰੂ ਦੀ ਗੱਲ ਨੂੰ ਮੱਥਾ ਨਹੀਂ ਟੇਕ ਰਹੇ, ਗੁਰੂ ਦੀ ਗੱਲ ਨੂੰ ਖੋਪੜੀ ਵਿੱਚ ਨਹੀਂ ਲਿਆ ਰਹੇ। ਸਦੀਆਂ ਪੁਰਾਣੀਆਂ ਜਿਹੜੀਆਂ ਬਣੀਆਂ ਬੰਦਸ਼ਾਂ ਨੇ, ਮਾਨਤਾਵਾਂ ਨੇ, ਧਾਰਨਾਵਾਂ ਨੇ, ਪਰੰਪਰਾਵਾਂ ਨੇ, ਉਹ ਤੁਹਾਡੇ ਅੰਦਰ ਅੱਜ ਵੀ ਰੌਲਾ ਪਾ ਕੇ ਰੱਖਦੀਆਂ ਨੇ, ਰੌਲਾ ਮਚਾ ਕੇ ਰੱਖਦੀਆਂ ਨੇ। ਤੁਸੀਂ ਉਹਨੂੰ ਧਰਮ ਸਮਝੀ ਬੈਠੇ ਹੋ। ਤੁਸੀਂ ਗੁਰੂ ਨੂੰ ਪੁੱਛਿਆ ਕਿੱਥੇ ਹੈ ਕਿ ਸਭ ਤੋਂ ਵੱਡਾ ਧਰਮ ਕੀ ਹੁੰਦਾ ਹੈ? ਗੁਰੂ ਨੂੰ ਮੰਨਿਆ ਕਿੱਥੇ ਹੈ? ਗੁਰੂ ਦੀ ਗੱਲ ਮੈਨੂੰ ਦੱਸੋ ਵੀ ਆਹ ਗੁਰੂ ਦੀ ਗੱਲ ਮੈਂ ਕਰਦਾ। ਗੁਰੂ ਕਹਿੰਦਾ ਬੇਈਮਾਨੀ ਨਹੀਂ ਕਰਨੀ, ਬਹੁ ਪ੍ਰਪੰਚ ਕਰ ਪਰਤਨ ਲਿਆਵੈ, ਸੁਧ ਦਾਰਾ ਪੈ ਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤਨ ਬੇਰਾ ਤੇਰੇ ਜੀ ਪੈ ਲੀਜੈ। ਗੁਰੂ ਤੇ ਇਦਾਂ ਕਹਿੰਦੇ ਨੇ, ਪਰ ਅਸੀਂ ਮੱਥਾ ਟੇਕ ਜਾਂਦੇ ਹਾਂ, ਰੁਮਾਲਾ ਚੜਾ ਕੇ ਚੜਾ ਦਿੰਦੇ ਹਾਂ ਤੇ ਦਾਤਰੀ ਤਿੱਖੀ ਕਰਕੇ ਚਲੇ ਜਾਂਦੇ ਹਾਂ। ਜਿਹੜਾ ਕੋਲ ਆਉਂਦਾ ਹੈ ਉਹਦੀ ਖੱਲ ਲਾਹ ਕੇ ਉਲਟੀ ਕਰਕੇ ਟੰਗ ਦਿੰਦੇ ਹਾਂ ਤੇ ਸ਼ਾਮੀ ਫੇਰ ਅੱਖਾਂ ਬੰਦ ਕਰਕੇ ਪੰਜ ਦਮੜੇ ਗੋਲਕ ਵਿੱਚ ਪਾ ਕੇ ਤੇ ਅਸੀਂ ਕਹਿੰਦੇ ਹਾਂ ਜੀ ਮੈਂ ਬੜਾ ਵੱਡਾ ਸ਼ਰਧਾਲੂ ਬਣ ਗਿਆ। ਐਦਾਂ ਨਹੀਂ, ਸ਼ਰਧਾਲੂ ਬਣੇ, ਸੱਚੇ ਬਣੋ। ਹੀਟਰ, ਏਸੀ, ਪੱਖਾ ਨਹੀਂ, ਰਜ਼ਾਈਆਂ, ਕੰਬਲ ਨਹੀਂ, ਗੁਰੂ ਗਿਆਨ ਉਹਨੂੰ ਖੋਪੜੀ ਵਿੱਚ ਲਿਆਉਣ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।